ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਹਰਜੀਤ ਨੇ ਦੇਖੀ ਸੀਗੀ ਇੱਕ ਰੈਸਪੀ ਫੇਸਬੁੱਕ ਦੇ ਉੱਤੇ, ਠੀਕ ਹੈ, ਤੇ ਇਹ ਕਹਿੰਦੇ
ਮੈਂ ਇਹਨੂੰ ਆਖਿਆ ਮਾਂ ਸੁੱਖ ਬਣਾ ਕੇ ਦੇ, ਆਪਾਂ ਬਣਾ ਕੇ ਦੇਖਦੇ ਆਂ ਵੀ ਉਦਾਂ ਦੀ ਬਣੂਗੀ ਚੀਜ਼ ਜਮਾ।
ਟਰਾਈ ਕਰਕੇ ਦੇਖਦੇ ਹੈਗੇ ਆਪਾਂ ਵੀ ਹਾਂ ਵੀ ਸੇਮ ਉਦਾਂ ਦੀ ਬਣਦੀ ਹੈ ਜਾਂ ਨਹੀਂ ਬਣਦੀ ਹੈਗੀ, ਠੀਕ ਹੈ। ਉਹਦੇ ਲਈ ਹੁਣ ਪਹਿਲਾਂ ਕੀ ਕੀ ਲੈ ਕੇ ਆਏ ਮੈਂ ਤੁਹਾਨੂੰ ਦੱਸਦੀ ਹਾਂ। ਉਹਦੇ ਲਈ ਲੈ ਕੇ ਆਏ ਨੇ ਦੋ ਪੈਕਟ Lays ਦੇ,
ਜਿਹੜੇ ਛੋਟੇ ਹੁੰਦੇ ਨਾ ਪੈਕੇਟ Lays ਵਾਲੇ,
ਹਾਂ ਜਿਹੜੇ 10 ਰੁਪਏ ਵਾਲੇ ਹੁੰਦੇ ਆ ਨਾ Lays ਦੇ ਪੈਕਟ, ਇਹ ਗ੍ਰੀਨ ਲੈ ਕੇ ਆਏ ਨੇ, ਤੁਸੀਂ ਵੀ ਆਪਦੀ ਮਰਜ਼ੀ ਦੇ ਕੋਈ ਵੀ ਲੈ ਕੇ ਆ ਸਕਦੇ ਹੋ, ਠੀਕ ਹੈ। ਤੇ ਆਂਡੇ ਲੈ ਕੇ ਆਏ ਨੇ, ਤੇ ਆਪਾਂ ਇਹਦੇ ਲਈ ਮੈਂ ਥੋੜਾ ਜਿਹਾ ਪਹਿਲਾਂ ਹੀ ਕੱਟ ਲਿਆ ਸੀ, ਹਰੀ ਮਿਰਚ ਕੱਟ ਲਈ ਹੈਗੀ ਤੇ ਪਿਆਜ਼ ਕੱਟ ਲਿਆ। ਤੇ ਇਹਦੇ ਵਿੱਚ ਆਪਾਂ ਟਮਾਟਰ ਵੀ ਪਾ ਸਕਦੇ ਹੈਗੇ ਜੇ ਐਡ ਕਰਨਾ ਹੋਵੇ ਤਾਂ, ਪਰ ਟਮਾਟਰ ਮੈਂ ਨਹੀਂ ਕੱਟਿਆ ਹੈਗਾ, ਪਏ ਤਾਂ ਹੈਗੇ ਪਰ ਮੈਂ ਕੱਟਿਆ ਨਹੀਂ ਹੈਗਾ। ਰਣਜੀਤ ਕਹਿੰਦੇ ਫਿਰ ਉਹਨੇ ਸ਼ਾਇਦ ਬਣਨ ਨਹੀਂ ਦੇਣਾ ਹੈਗਾ।
ਤੁਸੀਂ ਅੱਜ Lays omelette ਖਾਓਗੇ, ਇੰਨਾ ਕੁ ਟੇਸਟੀ ਬਣਦਾ ਇਹ। ਪਹਿਲਾਂ ਅਸੀਂ ਖਾ ਕੇ ਦੇਖਿਆ, ਫੇਰ ਅਸੀਂ ਅੱਜ ਬਣਾ ਰਹੇ ਹਾਂ।
ਤੇ ਹਾਂ ਇੱਕ ਹਾਂ ਤੇ ਅਸੀਂ ਆਖਿਆ ਚਲੋ ਲਾਈਵ ਆ ਕੇ ਅੱਜ ਆਪਾਂ ਹਨਾ ਇੱਕ ਵਾਰ ਵੀਡੀਓ ਬਣਾ ਕੇ ਵੀ ਦੱਸੀਏ ਵੀ ਤੁਸੀਂ ਵੀ ਬਣਾ ਕੇ ਦੇਖਿਓ ਘਰੇ ਵੀ ਕਿਵੇਂ ਬਣਦਾ ਗਾ।
ਤੁਸੀਂ ਵੀ ਬਣਾ ਕੇ ਦੇਖਿਓ ਘਰੇ। ਹਾਂ, ਬਹੁਤ ਟੇਸਟੀ ਬਣਦਾ ਵੈਸੇ ਇਹ।
ਸਾਨੂੰ ਤਾਂ ਇਹ ਬਹੁਤ ਟੇਸਟੀ ਲੱਗਿਆ, ਮਤਲਬ ਇਹ ਰੈਸਪੀ ਮਤਲਬ ਹੁੰਦੀ ਨਹੀਂ, ਹਰਜੀਤ ਨੇ ਮੋਹਾਲੀ ਦੇਖੀ ਸੀਗੀ ਰੈਸਪੀ ਇਹ, ਤੇ ਅਸੀਂ ਉੱਥੇ ਬਣਾ ਕੇ ਦੇਖਿਆ ਸੀਗਾ।
ਹਾਂ,
ਤੇ ਹੁਣ ਸਾਡੇ ਦਿਮਾਗ 'ਚ ਆਇਆ ਅੱਜ ਨਾ ਦੁਪਹਿਰੇ ਜੇ ਭੁੱਖ ਲੱਗੀ ਪਈ ਸੀਗੀ, ਤੇ ਹਰਜੀਤ ਨੂੰ ਮੈਂ ਵੀ ਸੈਂਡਵਿਚ ਤਾਂ ਮੈਂ ਕਿਹਾ ਚਲੋ ਆਪਾਂ ਉਸ ਦਿਨ ਬਣਾ ਲਏ ਸੀਗੇ, ਅੱਜ ਮੈਂ ਕੁਛ ਅਲੱਗ ਜਿਹਾ ਦੇਖਦੇ। ਫਿਰ ਹਰਜੀਤ ਕਹਿੰਦੇ ਵੀ ਚੱਲ ਸੁੱਖਾ ਹੀ ਕਰਦੇ ਆ।
ਸੁੱਖ ਨਾ ਵੈਸੇ ਆਂਡੇ ਘੱਟ ਖਾਂਦੀ ਆ, ਉਦਾਂ ਇਹਨੂੰ ਕਹਿੰਦੀ ਮੈਨੂੰ ਵਧੀਆ ਨਹੀਂ ਲੱਗਦੇ।
ਹਾਂ ਤੇ ਮੈਡਮ ਨੇ ਦੱਸਿਆ ਨਹੀਂ ਨੇ, ਤੇ ਮੈਨੂੰ ਵੈਸੇ ਵਧੀਆ ਨਹੀਂ ਲੱਗਦੇ ਹੈ ਖਾਣੇ। omelette ਤਾਂ ਦੇਖੋ ਆਪਾਂ ਖਾਂਦੇ ਰਹਿੰਦੇ ਆ, ਪਰ omelette ਨਾਲ ਵੀ ਕੀ ਹੁੰਦਾ ਨਾ, ਜਲਨ ਹੋਣ ਲੱਗ ਜਾਂਦੀ ਹੈਗੀ ਮੇਰੇ ਅੱਜ ਕੱਲ੍ਹ। ਮੈਨੂੰ ਇਹ ਹੁੰਦਾ ਵੀ ਮੈਂ ਫਿੱਕੀ ਚੀਜ਼ ਖਾਵਾਂ ਜਿੰਨੀ ਹੋ ਸਕਦੀ ਹੈ ਹਨਾ।
ਇਹਦੇ ਵਿੱਚ ਤੁਹਾਨੂੰ ਨਮਕ ਪਾਉਣ ਦੀ ਵੀ ਲੋੜ ਨਹੀਂ, ਇਹਦੇ ਵਿੱਚ ਤੁਸੀਂ ਹਰੀ ਮਿਰਚ ਥੋੜ੍ਹੀ ਜਿਹੀ ਪਾ ਲਓ ਅਗਰ ਪਾਉਣੀ ਹੈ, ਤੇ ਨਹੀਂ ਪਾਉਣੀ ਤਾਂ ਤੁਸੀਂ ਇਹਨੂੰ ਵੀ ਸਕਿੱਪ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਹਾਂ ਥੋੜੀ ਜਿਹੀ ਪਾ ਸਕਦੇ ਹੋ ਹਰੀ ਮਿਰਚ, ਹਾਂ ਹਾਂ ਵੀ ਬਾਕੀ ਤੁਹਾਡੀ ਇੱਛਾ ਕਿ ਤੁਸੀਂ ਇਹਦੇ ਵਿੱਚ ਕੋਈ ਚਿੱਲੀ ਫਲੈਕਸ ਥੋੜਾ ਜਿਹਾ, ਔਰੀਗੈਨੋ ਜਾਂ ਕੋਈ ਨਮਕ, ਕਾਲਾ ਨਮਕ ਥੋੜਾ ਜਿਹਾ ਆਪਾਂ ਪਾਵਾਂਗੇ ਜ਼ਰੂਰ ਵਿੱਚ ਇਹਦੇ, ਉਹੋ ਜਿਹਾ ਕੁਝ ਤੁਸੀਂ ਵੀ ਪਾ ਸਕਦੇ ਹੋ। ਤੇ ਆਪਾਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ, ਤੁਸੀਂ ਨਾਲ ਨਾਲ ਦੇਖੀ ਜਾਇਓ। ਪਹਿਲਾਂ ਹੀ ਹਰਜੀਤ ਨੇ ਬਣਾ ਕੇ ਦਿਖਾਇਆ ਸੀ, ਹੁਣ ਇਹਨੂੰ ਮੈਂ ਬਣਾ ਕੇ ਦਿਖਾਉਂਗੀ ਵੀ ਆਪਾਂ ਕਿਵੇਂ।
ਹੁਣ ਇਹ ਕਹਿੰਦੀ ਮੈਂ ਬਣਾਉਣੀ ਆ, ਉਹਦੇ ਨੂੰ ਮੈਂ ਬਣਾ ਕੇ ਖਵਾਇਆ ਸੀ, ਇਹ ਸੁੱਖ ਕਹਿੰਦੀ ਵੀ ਬਹੁਤ ਸਵਾਦ ਬਣਿਆ ਕਹਿੰਦੀ ਇਹ।
ਤੇ ਇੱਕ ਗੱਲ ਹੋਰ ਆ ਵੀ ਇਹਦੇ ਵਿੱਚ ਆਪਾਂ ਨੂੰ ਕੋਈ ਤੇਲ, ਘਿਓ, ਕਾਸੇ ਚੀਜ਼ ਦੀ ਲੋੜ ਨਹੀਂ ਪੈਂਦੀ ਹੈਗੀ ਇਹਦੇ ਵਿੱਚ।
ਇਹਨੂੰ ਆਪਾਂ ਪਾਣੀ 'ਚ ਬਣਾਵਾਂਗੇ।
ਇਹਨੂੰ ਆਪਾਂ ਪਾਣੀ 'ਚ ਬਣਾਵਾਂਗੇ, ਤੇ ਇਹ ਤੁਸੀਂ ਜ਼ਰੂਰ ਦੇਖਿਓ ਵੀ ਆਪਾਂ ਪਾਣੀ 'ਚ ਕਿਵੇਂ ਬਣਾਵਾਂਗੇ ਇਹਨੂੰ, ਠੀਕ ਹੈ।
ਹਾਂ, ਤੁਸੀਂ ਦੇਖਿਓ ਸਹੀ, ਠੀਕ ਹੈ।
ਤੇ ਹੈਗੀ ਵੀ ਸੌਖੀ ਹੈ ਰੈਸਪੀ, ਇਹ ਨਹੀਂ ਹੈਗੀ ਵੀ ਰੈਸਪੀ ਔਖੀ ਹੈ।
ਤੁਸੀਂ 2 ਮਿੰਟਾਂ ਦੇ ਵਿੱਚ ਬਣਾ ਕੇ ਘਰੇ ਜਵਾਕ ਨੂੰ ਖਵਾ ਸਕਦੇ ਹੋ ਤੇ ਜਵਾਕ ਨੇ ਖਾਣਾ।
ਖਾ ਸਕਦੇ ਤੇ ਤੁਸੀਂ ਆਪ ਵੀ ਖਾ ਸਕਦੇ ਹੋ। ਤੇ ਇੰਨਾ ਕਿ ਜ਼ਿਆਦਾ ਟੇਸਟੀ, ਜਦੋਂ ਪਹਿਲੀ ਵਾਰੀ ਹਰਜੀਤ ਨੇ ਮੈਨੂੰ ਕਹਿੰਦਾ ਮੈਂ ਆਹ ਕੀ ਕਰੀ ਜਾਂਦੇ, ਮੈਂ ਇਹਨਾਂ ਦੇ ਯਕੀਨ ਨਹੀਂ ਮੰਨਣਾ, ਤੁਸੀਂ ਮੈਂ ਕਰੀ ਗਏ ਨਾ, ਮੈਂ ਨਾ ਤਾਂ ਤੁਸੀਂ Lays ਖਰਾਬ ਕਰਤੇ, ਮੈਂ ਨਾ ਤੁਸੀਂ ਆਂਡੇ ਖਰਾਬ ਕਰਤੇ। ਕਹਿੰਦੇ ਕੁਛ ਨਹੀਂ ਖਰਾਬ ਕਰਦਾ, ਕਹਿੰਦੇ ਸੁੱਖ ਤੂੰ ਦੇਖੀ ਜਾਈ ਬਣਦਾ ਕੀ ਆ। ਜਦੋਂ ਸੱਚੀ ਵਿੱਚ ਉਹ ਬਣੇ ਤੇ ਇੰਨੇ ਟੇਸਟੀ ਬਣੇ। ਆਪਾਂ ਕੀ ਕਰਨਾ, ਆਪਾਂ ਇਹ Lays ਦੇ ਪੈਕਟ ਲਿਆ, ਇਹਨੂੰ ਨਾ ਮਤਲਬ ਆਪਾਂ ਉੱਪਰੋਂ ਕੱਟਣਾ, ਬਿਲਕੁਲ ਆਹ ਵਾਲੀ ਕੰਨੀ ਤੋਂ ਬਿਲਕੁਲ ਥੋੜਾ ਥੋੜਾ ਕੱਟਾਂਗੇ ਆਪਾਂ ਇਹਨੂੰ, ਠੀਕ ਹੈ।
ਜ਼ਿਆਦਾ ਆਪਾਂ ਤਾਂ ਨਹੀਂ ਕੱਟਣਾ ਹੈਗਾ, ਬਾਅਦ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕਿਉਂ ਨਹੀਂ ਕੱਟਣਾ ਹੈਗਾ।
ਕਿਉਂ ਨਹੀਂ ਕੱਟਣਾ ਵੀ ਕੀ ਰੀਜ਼ਨ ਹੈਗਾ, ਦੋਨਾਂ ਨੂੰ ਕੱਟ ਦਿੰਦੇ ਆਪਾਂ।
ਹਾਂ,
ਤੇ ਮਿੰਟ ਦੇ ਵਿੱਚ ਬਣ ਜਾਂਦੀ ਹੈ ਇਹ ਵੀ ਰੈਸਪੀ, ਕੋਈ ਐਂ ਵੀ ਨਹੀਂ ਬਾਹਲਾ ਟਾਈਮ ਲੱਗੂਗਾ।
ਹਾਂ,
omelette ਨਾਲੋਂ ਜ਼ਿਆਦਾ ਟੇਸਟੀ ਲੱਗੂ ਤੁਹਾਨੂੰ ਇਹ।
omelette ਨਾਲੋਂ ਤਾਂ ਬਹੁਤ, ਕਿਉਂਕਿ omelette ਦੇ ਵਿੱਚ ਆਪਾਂ ਘਿਓ ਵੀ ਯੂਜ਼ ਕਰਾਂਗੇ, ਆਪਾਂ ਰਿਫਾਈਨਡ ਯੂਜ਼ ਕਰਦੇ ਹਾਂ ਹਨਾ, ਇਹ ਚੀਜ਼ਾਂ ਯੂਜ਼ ਕਰਦੇ ਹਾਂ, ਉਹ ਕੁਛ ਵੀ ਜ਼ਰੂਰਤ ਨਹੀਂ ਕਿਸੇ ਚੀਜ਼ ਦੀ।
ਹਾਂ, ਯੂਜ਼ ਕਰਨ ਦੀ ਲੋੜ ਨਹੀਂ ਹੈਗੀ ਕੋਈ ਵੀ ਚੀਜ਼।
ਹਾਂ ਦੇਖਾਂ, ਇਹਦੇ ਵਿੱਚੋਂ ਆਪਾਂ ਇੱਕ ਇੱਕ ਦੋ Lays ਖਾ ਵੀ ਸਕਦੇ ਹਾਂ ਵੈਸੇ, ਵਿੱਚੋਂ ਕੱਢ ਕੇ ਜੇ ਖਾਣੇ ਹੋਏ ਤਾਂ ਤੁਸੀਂ ਖਾ ਸਕਦੇ ਹੋ।
ਤੇ ਹੁਣ ਆਪਾਂ ਦੋਨਾਂ ਕੱਢ ਲਏ,
ਹੂੰ ਹੂੰ
ਜਿਵੇਂ ਹਰਜੀਤ ਨੇ ਤੇ ਮੈਂ ਖਾਂਦੇ ਨੇ। ਆਪਾਂ ਇਹਨੂੰ ਕੱਢ ਲਿਆ ਤੇ ਹੁਣ ਆਪਾਂ ਇਹਨੂੰ ਨਾ ਕਚਰ ਕਚਰ ਕਰ ਦਈਏ, ਮੈਸ਼ ਕਰ ਦਈਏ ਮਤਲਬ।
ਚੰਗੀ ਤਰ੍ਹਾਂ, ਮਤਲਬ ਕਿ ਇਹਨੂੰ ਨਾ ਇਹਦੇ Lays ਜੇ ਹੈਗੇ ਨੇ ਜਿਹੜੇ, ਤੋੜ ਦਿਓ ਇਹਨਾਂ ਨੂੰ ਵਿੱਚ ਇਹਦੇ।
ਹਾਂ ਵੀ ਮਤਲਬ ਚੂਰਾ ਬਣ ਜੇ ਇਹਨਾਂ ਦਾ। ਤੁਸੀਂ ਦੇਖੋ ਇਹ ਚੂਰਾ ਬਣ ਗਿਆ ਇਹਨਾਂ ਦਾ, ਠੀਕ ਹੈ।
ਹਾਂ,
ਤੇ ਆਪਾਂ ਦੂਜੇ ਪੈਕਟ ਨੂੰ ਵੀ ਐਂ ਕਰ ਦਾਂਗੇ। ਹੁਣ ਇਹਦੇ ਵਿੱਚ ਆਪਾਂ ਥੋੜੇ ਜਿਹੇ ਪਿਆਜ਼ ਪਾਵਾਂਗੇ,
ਥੋੜੇ ਜਿਹੇ ਪਿਆਜ਼ ਪਾ ਦਿਓ।
ਥੋੜੀ ਜਿਹੀ ਹਰੀ ਮਿਰਚ ਪਾ ਦਾਂਗੇ ਆਪਾਂ ਇਹਦੇ ਵਿੱਚ। ਵੈਸੇ ਹਰਜੀਤ ਨੇ ਬਹੁਤ ਥੋੜਾ ਪਿਆਜ਼ ਕਿਹਾ ਕੱਟਣ ਵਾਸਤੇ, ਕਹਿੰਦੇ ਥੋੜਾ ਜਿਹਾ ਪਿਆਜ਼ ਕੱਟੀ।
ਟਮਾਟਰ ਤੁਸੀਂ ਜ਼ਿਆਦਾ ਨਾ ਪਾਇਓ, ਕਿਉਂਕਿ ਟਮਾਟਰ ਫਿਰ ਬਣਨ ਨਹੀਂ ਦਿੰਦਾ ਇਹਨੂੰ ਛੇਤੀ ਨਾ।
ਹਾਂ ਹਾਂ, ਕਿਉਂਕਿ ਫਿਰ ਉਹ ਉਹਦੇ ਵਿੱਚ ਜ਼ਿਆਦਾ ਪਾਣੀ ਹੋਣ ਕਰਕੇ ਨਾ ਫਿਰ ਉਹ ਬਣ ਨਹੀਂ ਦਿੰਦਾ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਇਹਨੂੰ ਪਿਆਜ਼ ਪਾ ਲਏ ਤੇ ਨਾਲ ਹਰੀ ਮਿਰਚ ਪਾ ਲਈ। ਤੁਸੀਂ ਟਮਾਟਰ ਵੀ ਐਡ ਕਰ ਸਕਦੇ ਹੋ, ਤੁਹਾਡੀ ਇੱਛਾ ਹੈ।
ਪਰ ਟਮਾਟਰ ਪਾਇਓ ਤਾਂ ਘੱਟ ਪਾਇਓ ਬਸ,
ਹਾਂ ਵੀ ਪਾਇਓ ਤਾਂ ਘੱਟ ਪਾਇਓ। ਹੁਣ ਆਪਾਂ
ਐਦਾਂ ਵੀ ਪਾ ਦੋਗੇ ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਦੇਖੋ,
ਜਿਹੜੇ ਇਹ ਆਂਡੇ ਨੇ ਇਹਨਾਂ ਨੂੰ ਵੀ ਆਪਾਂ ਭੰਨ ਕੇ ਇਹਦੇ ਵਿੱਚ ਪਾਉਣੇ ਆ, ਵੀ Lays ਦੇ ਪੈਕਟ ਦੇ ਵਿੱਚ ਪਾਵਾਂਗੇ, ਠੀਕ ਹੈ। ਤੇ ਆਪਾਂ ਇਹਨਾਂ ਨੂੰ ਪਾ ਲਈਏ ਫਿਰ।
ਇਹਦੇ ਵਿੱਚ ਹੁਣ ਆਪਾਂ ਆਂਡੇ ਪਾ ਲਏ ਸੀਗੇ। ਆਂਡੇ ਪਾ ਕੇ ਇਹਨੂੰ ਐ ਚੰਗੀ ਤਰ੍ਹਾਂ ਐਦਾਂ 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 ਮਿਕਸ ਕਰ ਦਿਓ। ਉਸ ਤੋਂ ਬਾਅਦ ਕੀ ਕਰੋ ਤੁਸੀਂ, ਇਹਨੂੰ ਐਦਾਂ ਕਰਕੇ ਨਾ ਐ ਇਹਨੂੰ ਇਕੱਠਾ ਕਰਨ ਲੱਗ ਜਾਓ। ਆਹ ਦੇਖੋ, ਹਾਂ ਫੋਲਡ ਕਰ ਦਿਓ, ਕਿਉਂਕਿ ਆਪਾਂ ਨਾ ਜੀ ਤੁਹਾਨੂੰ ਦੱਸਦਾ ਮੈਂ, ਆਪਣੇ ਘਰਾਂ ਦੇ ਵਿੱਚ ਆਪਾਂ ਜਵਾਕਾਂ ਦੇ ਰਬੜਾਂ ਚੜਾਉਂਦੇ ਹੁੰਦੇ ਆ ਨਾ ਵਾਲਾਂ ਦੇ ਉੱਪਰ, ਉਵੇਂ ਆਪਾਂ ਇਹ Lays ਦੇ ਪੈਕਟ ਦੇ ਵੀ ਜੂੜੀਆਂ ਕਰਨੀਆਂ ਦੋਨਾਂ ਪਾਸੇ।
ਇਹਨੂੰ ਫੋਲਡ ਕਰ ਦਿਓ ਥੋੜਾ ਥੋੜਾ। ਹਾਂ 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 ਹਾਂ, ਦੋ ਜੂੜੀਆਂ ਕਰ ਦੋ, ਜਿਵੇਂ ਜੇ ਕੁੜੀਆਂ ਦੇ ਗੁੱਤਾ ਕਰ ਦਿੰਦੇ ਨੇ, ਇਹਦੇ ਵੀ ਦੋ ਜੂੜੀਆਂ ਕਰ ਦੋ।
ਹਾਂ, ਇਹਦੇ ਇੱਕ ਇੱਧਰ ਜੂੜੀ ਕਰ ਦਿਓ, ਆਹ ਦੇਖੋ, ਇੱਕ ਇੱਧਰ ਜੂੜੀ ਕਰ ਦਿਓ ਇਹਦੇ। ਇੱਕ ਮਿੰਟ ਬਸ,
ਹਾਂ ਲਓ ਜੀ, ਇੱਧਰ ਤਾਂ ਜੂੜੀ ਹੋ ਗਈ।
ਚੰਗੀ ਤਰ੍ਹਾਂ ਇਹਨੂੰ ਮਤਲਬ ਕਿ ਪਾਣੀ ਨਹੀਂ ਪੈਣਾ ਚਾਹੀਦਾ ਇਹਦੇ ਵਿੱਚ, ਹਨਾ।
ਹਾਂ, ਪਾਣੀ ਨਹੀਂ ਪੈਣਾ ਚਾਹੀਦਾ ਇਹਦੇ ਵਿੱਚ।
ਇੱਕ ਇੱਧਰ ਜੂੜੀ ਕਰਤੀ, ਇੱਕ ਆਪਾਂ ਇੱਧਰ ਜੂੜੀ ਕਰਤੀ।
ਇੱਧਰ ਜੂੜੀ ਕਰ ਦੋ,
ਆਹ ਇੱਕ ਰਾਊਟ ਹੋਰ ਚੱਕ ਲਈ, ਇਹ ਆਪਾਂ ਇਹਦੇ ਜੂੜੀ ਕਰਤੀ।
ਜੂੜੀ ਕਰਤੀ, ਦੋ ਜੂੜੀਆਂ ਕਰਤੀਆਂ।
ਇਹਦੇ ਆਪਾਂ ਦੋ ਜੂੜੀਆਂ ਕਰਤੀਆਂ, ਜਿਵੇਂ ਨਿੱਕੇ ਨਿੱਕੇ ਜਵਾਕਾਂ ਦੇ ਕਰਦੇ ਨੇ ਹੁੰਦੇ ਨਾ ਆਪਾਂ ਸਕੂਲ ਜਾਂਦਿਆਂ ਦੇ,
ਹਾਂ, ਸਕੂਲ ਜਾਂਦਿਆਂ ਦੇ ਚੁੰਡੀਆਂ ਜੀਆਂ।
ਉਵੇਂ ਆਪਾਂ ਦੋ ਜੂੜੀਆਂ ਕਰਤੀਆਂ ਇਹਨਾਂ ਦੇ। ਆਹ ਦੇਖੋ, ਇਹ ਪੈਕ ਹੋ ਗਿਆ ਚੰਗੀ ਤਰ੍ਹਾਂ।
ਹਾਂ,
ਅਗਰ ਤੁਹਾਨੂੰ ਇੱਥੋਂ ਲੱਗਦਾ ਵੀ ਆਪਾਂ ਇਹਨੂੰ ਉਹ ਕਰ ਦਈਏ ਤਾਂ ਨਾ ਕਲਿੱਪ ਇਹ ਐਂ ਲਾ ਸਕਦੇ ਐਂ ਲਾ ਦਾਂਗੇ ਆਪਾਂ ਇਹ, ਠੀਕ ਹੈ।
ਕਲਿੱਪ ਲਾ ਸਕਦੇ, ਇਹ ਵੀ ਲਾ ਸਕਦੇ ਆਪਾਂ। ਤੇ ਹੁਣ ਦੂਜੇ ਨੂੰ ਵੀ ਇਦਾਂ ਹੀ ਕਰੋ ਜੀ।
ਹੁਣ ਦੂਜੇ ਨੂੰ ਵੀ ਇਦਾਂ ਹੀ ਕਰਦੇ ਹਾਂ।
ਲਓ ਜੀ, ਹਰਜੀਤ ਨੇ ਕਰਤੇ ਪੈਕ ਦੋਨੋਂ। ਤੇ ਹੁਣ ਆਪਾਂ ਨਾ ਇਹਦੇ ਵਿੱਚ ਪਾਣੀ ਪਾ ਲਿਆ। ਤੁਸੀਂ ਦੇਖੋ, ਤੁਸੀਂ ਵੀ ਕਿਸੇ ਵੀ ਖੁੱਲੇ ਜਿਹੇ ਬਰਤਨ ਦੇ ਵਿੱਚ ਪਾਣੀ ਲੈ ਲਿਓ, ਚਾਹੇ ਮਤਲਬ ਜਿਹਦੇ ਵਿੱਚ ਆਪਾਂ ਚਾਹ ਬਣਾਉਣੀ ਹੁੰਦੀ ਟੋਪੀ ਵਾਲਾ, ਤੁਸੀਂ ਉਹਦੇ ਵਿੱਚ ਵੀ ਬਣਾ ਸਕਦੇ ਹੋਗੇ।
ਤੇ ਆਪਾਂ ਇਹਨੂੰ ਪਾਣੀ ਨੂੰ ਧਰ ਦਾਂਗੇ ਬੋਇਲ ਕਰਨਾ। ਤੁਸੀਂ ਇਦਾਂ ਹੀ ਰੱਖ ਸਕਦੇ ਹੋ ਜਾਂ ਫਿਰ ਜਦੋਂ ਪਾਣੀ ਪੂਰਾ ਬੋਇਲ ਹੋ ਗਿਆ ਉਦੋਂ ਵੀ ਰੱਖ ਸਕਦੇ ਹੋ। ਇੱਕ ਆਪਾਂ ਇਹਦੇ ਚਮਟਾ ਰੱਖ ਦਾਂਗੇ, ਇਹਦੇ ਨਾਲ ਕੀ ਹੈ ਨਾ,
ਮਤਲਬ ਕਿ ਡਿੱਗਦਾ ਨਹੀਂ ਹੈਗਾ ਇਹ। ਡਿੱਗ ਕੇ, ਅਗਰ ਡਿੱਗ ਕੇ ਨਾ ਫਿਰ ਇਹਦੇ ਵਿੱਚ ਕਈ ਵਾਰ ਡਰ ਹੁੰਦਾ ਵੀ ਪਾਣੀ ਪੈ ਜਾਂਦਾ ਹੈਗਾ।
ਸਾਈਡ ਤੇ ਡਿੱਗਦਾ ਨਹੀਂ, ਹਾਂ ਪਾਣੀ ਪੈ ਜਾਂਦਾਗਾ, ਪਾਣੀ ਪੈ ਜੂ ਫਿਰ ਇਹਦੇ ਵਿੱਚ। ਪਾਣੀ ਥੋੜਾ ਜਿਹਾ ਘੱਟ ਨਹੀਂ ਲੱਗ ਰਿਹਾ? ਠੀਕ ਹੈ, ਬਹੁਤ ਹੈ ਪਾਣੀ
ਪਾਣੀ ਥੋੜਾ ਜਿਹਾ, ਹਾਂ ਵਾਧੂ ਆ ਪਾਣੀ ਤਾਂ, ਵਾਧੂ ਵਾਧੂ ਵਾਧੂ।
ਬਸ।
ਹਾਂ, ਇਹਨੂੰ ਚਾਹੇ ਤੁਸੀਂ ਨਾ ਇਹਨੂੰ ਐਂ ਕਰੋ, ਇਹ ਆ ਇਹਨੂੰ ਇਹਦੇ ਵਿੱਚ ਲਾ ਕੇ ਨਾਲ ਇਕੱਠਾ ਲਾ ਦਿਓ।
ਇਹਨੂੰ ਥੋੜਾ ਜਿਹਾ ਨਾ ਇੱਧਰ ਰੱਖੋ ਫਿਰ ਐ ਨਾ।
ਆਹ ਫੜੋ ਤੁਸੀਂ,
ਲਿਆਓ ਤੁਸੀਂ ਲਾਓ ਇੱਧਰ, ਤੁਸੀਂ ਦੇਖੋ ਕਿਵੇਂ ਲਾਉਂਦੇ।
ਇਹਦੇ ਵਿੱਚ ਕੁਛ ਨਹੀਂ, ਐਦਾਂ ਇਹਨੂੰ ਨਾਲ ਲਾ ਕੇ ਨਾ ਇਹਦੇ ਇਹ ਚਿਮਟੇ ਦੇ ਨਾਲ ਇਹਨੂੰ ਐਦਾਂ ਐਦਾਂ ਲਾ ਦਿਓ।
ਠੀਕ ਹੈ ਠੀਕ ਹੈ, ਹਾਂ ਆਈਡੀਆ ਬੈਸਟ ਆ।
ਹਾਂ ਹਨਾ, ਆਹ ਦੂਜਾ ਕਿੱਥੇ ਹੈ?
ਦੂਸਰੇ ਵਾਲਾ ਕਿੱਧਰ ਗਿਆ ਇੱਥੇ? ਹਾਂ ਹਾਂ, ਆਹ ਗੁੱਡ ਆਈਡੀਆ।
ਦੂਜੇ ਵਾਲਾ ਲਾ ਲਓ। ਠੀਕ ਹੈ, ਇਹਦੇ ਵਿੱਚ ਟਿਕ ਗਿਆ।
ਲਓ ਜੀ,
ਜੇ ਹੁਣ ਆਪਾਂ ਨੂੰ ਲੱਗਦਾ ਵੀ ਕਈ ਵਾਰ ਵੀ ਪਾਣੀ ਘੱਟ ਆ ਤਾਂ ਆਪਾਂ ਪਾਣੀ ਥੋੜਾ ਜਿਹਾ ਹੋਰ ਪਾ ਦਿੰਦੇ ਹਾਂ ਗਲਾਸ ਇਹਦੇ ਵਿੱਚ।
ਹਾਂ ਹੋਰ ਪਾ ਸਕਦੇ ਆ ਪਾਣੀ। ਤੇ ਹੁਣ ਮਤਲਬ ਇਹਨੂੰ ਬਸ ਤੁਸੀਂ 5-7 ਮਿੰਟ ਜਦੋਂ ਤੱਕ ਦੇਖੋ, ਜੇ ਆਪਣਾ ਪਾਣੀ ਪੂਰਾ ਗਰਮ ਹੈ, ਫੁੱਲ ਗਰਮ ਹੈ, ਪੂਰਾ ਭਾਫਾ ਮਾਰਦਾ ਪਾਣੀ, ਫਿਰ ਤਾਂ ਆਪਾਂ ਰੱਖੋ ਇਹਨੂੰ ਸਾਰਾ 3 ਕੁ ਮਿੰਟ। ਤੇ ਜੇ ਪਾਣੀ ਆਪਣਾ ਠੰਡਾ ਗਾ ਫਿਰ ਇਹਨੂੰ ਮਤਲਬ ਲੱਗ ਜਾਂਦੇ ਆ 5-7 ਮਿੰਟ।
ਹਾਂ, 10 ਮਿੰਟ ਲੱਗ ਜਾਂਦੇ ਆ ਫਿਰ ਇਹਨੂੰ, ਮਤਲਬ ਪਾਣੀ ਵੀ ਫਿਰ ਬੋਇਲ ਹੁੰਦਾ ਨਾ।
ਹਾਂ ਹਾਂ, ਪਾਣੀ ਬੋਇਲ, ਦੇਖੋ ਪਾਣੀ ਠੰਡਾ ਹੀ ਹੈਗਾ।
ਆਹ ਦੇਖੋ, ਇਹਨੂੰ 10-12 ਮਿੰਟ ਹੋ ਗਏ ਸੀਗੇ ਆਰਾਮ ਨਾਲ ਬਣਦੇ ਨੂੰ, ਤੇ ਪਾਣੀ ਵੀ ਮਤਲਬ ਕਿ ਵਧੀਆ ਉਬਲ ਰਿਹਾ ਹੈ। ਉਬਲਦੇ ਪਾਣੀ ਦੇ ਵਿੱਚ ਹੀ ਬਣਨਗੇ ਵੈਸੇ ਤਾਂ ਇਹ। ਤੇ ਇੱਥੋਂ ਫਿਰ ਆਪਾਂ ਇਹਨੂੰ ਕਰਦੇ ਹਾਂ ਚੈੱਕ।
ਮਾੜਾ ਜਿਹਾ ਇਹਨੂੰ ਚੈੱਕ ਕਰਕੇ ਦੇਖ ਲੈਂਦੇ ਵੀ ਬਣ ਗਏ ਨਾ ਪੱਕੇ ਤਰ੍ਹਾਂ।
ਹਾਂ, ਇਹ ਆਪਾਂ ਦੇਖ ਲਿਆ, ਆਪਾਂ ਚੈੱਕ ਕਰਕੇ ਇਹ ਕਰੜੇ ਜਿਹੇ ਹੋ ਗਏ, ਸਖਤ ਹੋ ਗਏ ਹੁਣ ਯਾਨੀ ਕਿ।
ਹਾਂ ਹਾਂ, ਫੇਰ ਠੀਕ ਹੈ।
ਤੇ ਇਹਨੂੰ ਆਪਾਂ ਬੰਦ ਕਰ ਦਾਂਗੇ।
ਗੈਸ ਬੰਦ ਕਰ ਦਿਓ ਜੀ,
ਹਾਂ, ਇਹ ਆਪਾਂ ਬਣਾ ਲਏ ਸੀ ਤੇ ਆਪਾਂ ਇਹਨੂੰ ਹੁਣ ਨਾ ਕੱਟ ਦਾਂਗੇ।
ਕੱਟ ਲਓ। ਹਾਂ ਲਓ ਜੀ,
ਆ ਕੋਲੇ ਲਿਆ ਸੁੱਖ, ਆ ਦੇਖੋ
ਕੱਟ ਲਓ ਇਹਨੂੰ।
ਕੈਂਚੀ ਨਾਲ ਕੱਟ ਦਿੰਦੇ ਹਾਂ।
ਕਿ ਇੰਨਾ ਵੇਟ ਨਹੀਂ ਹੁੰਦਾ ਵੀ ਰਬੜਾਂ ਖੋਲੀ।
ਹਾਂ ਦੇਖੋ,
ਇਹ ਤੁਸੀਂ ਦੇਖੋ, ਲਓ ਜੀ ਕਿੰਨਾ ਘੈਂਟ ਬਣਿਆ ਹੈਗਾ। ਦੇਖੋ ਇਹ ਲੱਗ ਰਿਹਾ ਨਾ, ਕੱਟ ਦਾਂਗੇ।
ਤੋਂ ਬਾਅਦ ਇਹਨੂੰ ਆਪਾਂ ਨਾ ਐਦਾਂ ਮਤਲਬ ਕਿ ਕਰਦ ਨਾਲ ਕੱਟ ਦਿਓ।
ਐ ਕਿਆ ਬਾਤ ਹੈ। ਤੁਸੀਂ ਦੇਖੋ ਕਿੰਨਾ ਵਧੀਆ ਇਦਾਂ ਲੱਗ ਰਿਹਾ ਜਿਵੇਂ ਮਤਲਬ ਚਿਕਨ ਹੁੰਦਾ ਹੈ, ਚਿਕਨ ਨੂੰ ਆਪਾਂ ਕੱਟ ਰਹੇ ਹਾਂ।
ਚਿਕਨ ਹੁੰਦਾ ਜਾਂ ਮਤਲਬ ਕਿ ਮੱਛੀ ਹੁੰਦੀ ਹੈ ਨਾ ਜਿਵੇਂ, ਇਹਨੂੰ ਆਪਾਂ ਕੱਟ ਸਕਦੇ ਹਾਂ ਇੱਦਾਂ ਕੱਟ ਕੇ। ਤੇ ਉੱਤੇ ਆਪਾਂ ਇਹਦੇ
ਤੁਸੀਂ ਉਹ ਦੇਖ ਲਿਓ ਜੇ ਉਹ ਪਾਉਣਾ ਹੋਇਆ ਤਾਂ ਉੱਪਰ ਮੈਗੀ ਮਸਾਲਾ ਪਾਉਣਾ ਹੋਇਆ ਤਾਂ ਕੋਈ ਕਾਲਾ ਨਮਕ ਪਾ ਲਿਓ।
ਕਾਲਾ ਨਮਕ ਨਾ, ਮੈਗੀ ਮਸਾਲਾ ਨਹੀਂ ਪਾਉਣਾ ਮਾ, ਜਿਹਨੇ ਮਤਲਬ ਕਿ ਤੁਸੀਂ ਪਾਉਣਾ ਹੋਇਆ ਤਾਂ ਤੁਸੀਂ ਪਾ ਸਕਦੇ ਹੋ।
ਹਾਂ, ਜਾਂ ਕੋਈ ਔਰੀਗੈਨੋ, ਚਿੱਲੀ ਫਲੈਕਸ ਜੋ ਵੀ ਤੁਸੀਂ ਪਾਉਣਾ ਚਾਹੋ
ਹਾਂ, ਚਿੱਲੀ ਫਲੇਕਸ ਜੋ ਵੀ ਪਾਉਣਾ ਹੋਇਆ, ਕੋਈ ਮਤਲਬ ਕਿ ਨਾਲ ਇਹਦੇ ਕੋਈ ਸੌਸ ਵਗੈਰਾ ਧਰਨੀ ਹੈ ਜਾਂ ਉੱਪਰ ਪਾਉਣੀ ਹੈ ਇਹਦੇ, ਤੁਸੀਂ ਪਾ ਲਿਓ ਹਨਾ।
ਤੁਸੀਂ ਉਹ ਪਾ ਸਕਦੇ ਹੋ। ਤੁਸੀਂ ਕੀ ਪਾਓਗੇ ਉੱਪਰ? ਕਾਲਾ ਨਮਕ?
ਮੈਂ ਕਾਲਾ ਨਮਕ ਪਾਉਂਗਾ ਤੇ
ਬਸ ਹਲਕਾ ਹਲਕਾ ਨਮਕ ਪਾ ਦਿਓ।
ਕਿੰਨਾ ਵਧੀਆ ਬਣਿਆ ਸੁੱਖ, ਦੇਖ
ਬਹੁਤ ਜ਼ਿਆਦਾ ਜੀ,
ਕਿੰਨਾ ਵਧੀਆ ਬਣਿਆ ਨਾ,
ਦੇਖਣ ਦੇ ਵਿੱਚ ਹੀ ਦੇਖੋ ਕਿੰਨਾ ਘੈਂਟ ਲੱਗ ਰਿਹਾ ਹੈਗਾ ਤੇ ਖਾਣ ਦੇ ਵਿੱਚ ਤਾਂ ਪਤਾ ਨਹੀਂ ਕਿੰਨਾ ਘੈਂਟ ਹੋਊ। ਚਲੋ ਚਲੋ ਫਿਰ ਖਾ ਕੇ ਵੀ ਦਿਖਾਓ ਫਿਰ ਜੀ।
ਬਹੁਤ ਟੇਸਟੀ ਹੋਊਗਾ। ਤੁਹਾਨੂੰ ਮੈਂ ਖਾ ਕੇ ਵੀ ਦਿਖਾਉਣਾ ਇੱਕ ਮਿੰਟ।
ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਰੱਖ ਲਿਆ ਤੇ ਸੌਸ ਪਾ ਲਈ ਆਪਾਂ ਥੋੜੀ ਜਿਹੀ।
ਪਲੇਟ ਦੇ ਵਿੱਚ ਲੈ ਜਾਂਦਾ ਜੀ ਥੋੜੀ ਜਿਹੀ, ਅਗਰ ਤੁਸੀਂ ਸੌਸ ਹੈਗੀ ਆ ਜੋ ਵੀ ਤੁਹਾਡੇ ਕੋਲ, ਤੁਸੀਂ ਉਹਨੂੰ ਉਹਦੇ ਵਿੱਚ ਪਾ ਸਕਦੇ ਹੋ। ਤੇ ਬਾਈ ਟੇਸਟੀ ਸੁੱਖੇ
ਤੁਸੀਂ ਦੱਸੋ ਜਰਾ ਖਾ ਕੇ ਕਿਵੇਂ ਬਣਿਆ। ਗਰਮ ਗਰਮ ਪੂਰਾ ਟੇਸਟੀ ਬਣਿਆ ਜੀ।
ਮਾਹੀ ਬਹੁਤ ਜ਼ਿਆਦਾ ਟੇਸਟੀ ਹੈ।
ਇਹ ਗੱਲ ਤਾਂ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ। ਦੇਖੋ ਚਿਕਨ ਵਾਂਗੂ ਲੱਗਦਾ ਇਹ ਸੱਚੀ ਜਦੋਂ ਆਪਾਂ ਖਾਂਦੇ ਆ। ਤੇ ਦੇਖੋ ਜਮੀ ਇਹਦੇ ਵਿੱਚ ਤੇਲ ਨਹੀਂ ਹੈਗਾ ਹਨਾ, ਨਾ ਕੋਈ ਆਇਲ ਹੈਗਾ ਹਨਾ, ਜਮੀ ਆਪਾਂ ਕਹਿ ਦਈਏ ਵੀ ਮਤਲਬ ਬਟਰ ਬੁਟਰ ਕੁਝ ਵੀ ਨਹੀਂ ਹੈਗਾ ਗਾ, ਬੋਇਲ ਕੀਤਾ ਹੋਇਆ।
ਨਾ ਇਹਦੇ ਵਿੱਚ ਕੁਝ ਵੀ ਨਹੀਂ ਪਾਇਆ ਹੋਇਆ, ਸਿਰਫ ਪਾਣੀ ਦੇ ਵਿੱਚ ਇਹ ਬਣਾਇਆ ਹੋਇਆ ਆਪਾਂ।
ਤੇ ਤੁਸੀਂ ਦੇਖੋ ਇਹ ਮਤਲਬ ਕਿ ਕਲਰ ਵੀ ਕਿੱਡਾ ਸੋਹਣਾ ਆਏਗਾ ਤੇ ਬਾਕੀ ਪੂਰਾ ਮਤਲਬ ਪੱਕਿਆ ਹੈਗਾ।
ਕਿੰਨਾ ਸੋਹਣਾ ਕਲਰ,
ਤੁਸੀਂ ਦੇਖੋ ਵੀ ਐ ਨਹੀਂ ਹੈਗਾ ਵੀ ਕੱਚਾ ਰਹਿ ਗਿਆ ਹੋਊਗਾ ਸਾਈਡ ਤੋਂ ਥੋੜਾ ਮੋਟਾ ਵੀ। ਪੂਰਾ ਟੇਸਟੀ ਬਣਿਆ ਜੀ।
ਟੇਸਟੀ ਬਹੁਤ ਵਧੀਆ ਲੱਗ ਰਿਹਾ, ਖਾ ਕੇ ਦੇਖੋ।
ਲਓ ਜੀ, ਆਪਾਂ ਵੀ ਖਾ ਕੇ ਦੱਸ ਦਈਏ ਫਿਰ ਕਿਵੇਂ ਬਣਿਆ ਹੁਣ। ਦੇਖੋ ਆਪਾਂ ਆਂਡਿਆਂ ਦੀ ਕਿੰਨੀਆਂ ਰੈਸਪੀਆਂ ਬਣਾਉਣੇ ਆ, omelette ਬਣਾਉਣੇ ਆ ਦੇਖੋ ਜ਼ਿਆਦਾਤਰ, ਜਾਂ ਬੋਇਲ ਕਰਦੇ ਆ। ਕਈ ਵਾਰੀ ਕੀ ਹੁੰਦਾ, ਬੱਚੇ ਵੀ ਅੱਕ ਜਾਂਦੇ ਨੇ ਜਦੋਂ ਆਪਾਂ ਬੱਚਿਆਂ ਨੂੰ ਖਵਾਉਣੇ ਹੈਗੇ, ਉਹ ਵੀ ਅੱਕ ਜਾਂਦੇ ਨੇ ਚੀਜ਼ ਤੋਂ।
ਛੋਟੇ ਬੱਚੇ ਵੀ ਖਾ ਸਕਦੇ ਇਹਨੂੰ।
ਹਾਂ, ਤੇ ਥੋੜੀ ਮੋਟੀ ਆਪਾਂ ਅਲੱਗ ਤੋਂ ਚੀਜ਼ ਉਹ ਕਵਾਂਗੇ ਇਹਦੇ 'ਚ Lays ਨੇ, ਇਹ 'ਚ ਐਂ, ਤੇ ਬੱਚੇ ਖਾ ਵੀ ਲੈਂਦੇ ਨੇ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਤੁਸੀਂ ਦੇਖੋ ਬੱਚਿਆਂ ਲਈ ਜ਼ਰੂਰੀ ਹੁੰਦੇ ਨੇ ਹਨਾ ਐਗ ਖਾਣੇ। ਤੇ ਬਹੁਤ ਜ਼ਿਆਦਾ ਟੇਸਟੀ ਬਣਿਆ, ਤੁਸੀਂ ਇੱਕ ਵਾਰੀ ਆਪਦੇ ਘਰੇ ਜ਼ਰੂਰ ਟਰਾਈ ਕਰਕੇ ਦੱਸਿਓ ਸਾਨੂੰ।
ਹਾਂ, ਤੁਸੀਂ Lays ਨਹੀਂ ਬਣਾਉਣੇ ਤਾਂ Lays ਵਾਲਾ ਪੈਕਟ ਤੁਸੀਂ ਯੂਜ਼ ਕਰ ਲਓ, ਕੋਈ ਚੱਕਰ ਨਹੀਂ ਵੀ Lays ਹੀ ਪਾਉਣੇ।
ਪੈਕਟ ਯੂਜ਼ ਕਰ ਲਓ, ਹਾਂ ਕੋਈ ਚੱਕਰ ਨਹੀਂ ਹੈਗਾ ਵੀ ਤੁਸੀਂ Lays ਨਹੀਂ ਉਹ ਕਰ ਰਹੇ।
ਇਹਦਾ ਇੱਕ ਐਂ ਆ ਵੀ ਉਹਦੇ ਵਿੱਚ ਨਾ ਟੇਸਟ ਐਦਾਂ ਦਾ ਕੋਈ ਲਿਫਾਫਾ ਨਹੀਂ ਮਿਲਦਾ ਸਾਨੂੰ ਹੋਰ।
ਹਾਂ, ਟੇਸਟ ਜਿਹਾ ਅਲੱਗ ਆ ਜਾਂਦਾ ਵੀ ਵਧੀਆ ਬਣਦੇ ਨੇ। ਹਾਂ, ਹੋਰ ਕੀ ਕਰੀਏ ਨਾ ਵੀ ਤੁਸੀਂ ਵੈਸੇ Lays ਲੈ ਕੇ ਆ ਕੇ ਉਹਨੂੰ ਖਾਲੀ ਕਰਕੇ, ਅਗਰ ਤੁਸੀਂ ਛੋਟੇ ਬੱਚਿਆਂ ਨੂੰ ਨਹੀਂ ਵੀ ਦੇਣਾ ਚਾਹੁੰਦੇ Lays ਨਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਉਹ 'ਚ Lays ਕੱਢ ਕੇ ਤੁਸੀਂ ਉਹਦੇ ਵਿੱਚ ਥੋੜਾ ਥੋੜਾ ਪਿਆਜ਼, ਟਮਾਟਰ ਵਗੈਰਾ, ਹਰੀ ਮਿਰਚ ਨਾ ਪਾਇਓ ਤੇ ਕੁਝ ਵੀ ਪਾ ਸਕਦੇ ਹੋ ਤੁਸੀਂ।
ਹਾਂ, ਤੁਸੀਂ ਚੀਜ਼ ਵੀ ਪਾ ਸਕਦੇ ਹੋ ਇਹ 'ਚ ਥੋੜ੍ਹੀ ਬਹੁਤੀ, ਤੁਸੀਂ ਚੀਜ਼ ਪਾ ਸਕਦੇ ਹੋ, ਥੋੜ੍ਹਾ ਬਹੁਤਾ ਪਨੀਰ ਵੀ ਪਾ ਸਕਦੇ ਹੋ ਤੁਸੀਂ ਇਹਦੇ ਵਿੱਚ, ਹੈਂ ਸ਼ਿਮਲਾ ਮਿਰਚ ਵੀ ਪਾ ਸਕਦੇ ਹੋ ਤੁਸੀਂ ਇਹਦੇ ਵਿੱਚ,
ਤੇ ਫਿਰ ਇਹਨੂੰ ਮਤਲਬ ਕਿ ਸਾਰਾ ਕੁਝ ਤੁਸੀਂ ਉਵੇਂ ਉਹ ਪਾ ਕੇ ਉਹਦੇ ਵਿੱਚ ਰੱਖ ਕੇ, ਆਪਾਂ ਇਹਦੇ ਵਿੱਚ ਨਾ ਉਹ ਵੀ ਪਾ ਸਕਦੇ, ਕੋਰਨ ਵੀ ਨਾਲੇ ਆਪਣੇ ਕੋਲ ਪਏ ਸੀ।
ਕੋਰਨ ਵੀ ਪਾ ਸਕਦੇ ਹਾਂ ਆਪਾਂ ਥੋੜ੍ਹੇ ਬਹੁਤੇ, ਹੈ ਨਾ।
ਹਾਂ, ਤੇ ਵੱਧ ਲੱਗੂਗਾ ਹਾਂ ਬਣਾਉਣ ਤੇ।
ਪਰ ਉਹਦੇ ਲਈ ਸਾਨੂੰ ਥੋੜ੍ਹਾ ਜਿਹਾ ਫਿਰ ਟਾਈਮ ਵੱਧ ਲੱਗੂਗਾ ਇਹਨੂੰ ਬਣਾਉਣ 'ਤੇ।
ਤੇ ਵੀ ਬਾਕੀ ਤੁਸੀਂ ਨਾ ਇੱਕ ਵਾਰ ਟਰਾਈ ਜ਼ਰੂਰ ਕਰਿਓ ਇਹ ਰੈਸਪੀ ਵੀ ਤੁਹਾਨੂੰ ਕਿਵੇਂ ਦੀ ਲੱਗੀ, ਤੇ ਟੇਸਟੀ ਸੱਚੀ ਬਹੁਤ ਜ਼ਿਆਦਾ ਬਣਿਆ।
ਹਾਂ, ਤੇ ਤੁਸੀਂ ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਮੂੰਹ ਦੇ ਵਿੱਚ ਵੀ ਪਾਣੀ ਆਇਆ ਨਾ ਇਹਨੂੰ ਦੇਖ ਕੇ।